ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਤੁਹਾਡੇ ਚਿਹਰੇ ਉੱਤੇ ਵੀ ਕਾਲੇ ਧੱਬੇ ਯਾਨੀ ਛਾਈਆਂ ਹਨ? ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ ਲਾ ਕੇ ਤੇ ਇਲਾਜ ਕਰਾ ਕੇ ਥੱਕ ਚੁੱਕੇ ਹੋ, ਤਾਂ ਅੱਜ ਦਾ ਵੀਡੀਓ ਤੁਹਾਡੇ ਲਈ ਹੈ। ਅੱਜ ਤੁਸੀਂ ਜਾਣੋਗੇ ਇਹ ਕਾਲੇ ਧੱਬੇ ਕੀ ਹਨ, ਇਹ ਕਿਉਂ ਹੁੰਦੇ ਹਨ ਤੇ ਕਿਵੇਂ ਤੁਸੀਂ ਘਰ ਦੇ ਵਿੱਚ ਹੀ ਕੁਦਰਤੀ ਤਰੀਕੇ ਦੇ ਨਾਲ ਇਹਨਾਂ ਨੂੰ ਠੀਕ ਕਰਕੇ ਆਪਣੇ ਚਿਹਰੇ ਨੂੰ ਸਾਫ਼ ਅਤੇ ਚਮਕਦਾਰ ਬਣਾ ਸਕਦੇ ਹੋ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਨਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਅੱਜ ਤੁਸੀਂ ਇਹ ਦੱਸੋ ਕਿ ਜਿਹੜੇ ਚਿਹਰੇ ਦੇ ਉੱਤੇ ਕਾਲੇ ਧੱਬੇ ਯਾਨੀ ਛਾਈਆਂ ਇਹ ਹੋ ਜਾਂਦੀਆਂ ਨੇ, ਇਹ ਕੀ ਹਨ ਤੇ ਕਿਉਂ ਹੁੰਦੀਆਂ ਹਨ?
ਜੀ। ਜੀ ਦੇਖੋ, ਬੜਾ ਹੀ ਇਹ ਮਹੱਤਵਪੂਰਨ ਵਿਸ਼ਾ ਹੈ ਵੀ, ਕਿਉਂਕਿ ਚਿਹਰਾ ਹਰ ਇਨਸਾਨ ਦੀ ਇੱਕ ਪਹਿਚਾਣ ਹੈ।
ਜੀ। ਜੀ ਬਿਲਕੁਲ।
ਹਾਂਜੀ, ਤੇ ਇਹਦੇ ਉੱਤੇ ਅਗਰ ਇਹ ਦਾਗ ਧੱਬੇ ਹੋਣ ਤੇ ਬੜੇ ਭੈੜੇ ਲੱਗਦੇ ਨੇ।
ਜੀ।
ਸੋ ਇਹ ਅੱਜ ਕੱਲ੍ਹ ਇਹ ਸਮੱਸਿਆ ਹੈ ਵੀ ਕਾਫੀ ਯੰਗ ਏਜ ਤੋਂ ਹੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਜਿਨ੍ਹਾਂ ਦੀ ਏਜ ਵੱਧਦੀ ਹੈ ਤੇ ਉਹਦੇ ਨਾਲ ਹੋਰ ਵੀ ਹੋ ਜਾਂਦੀ ਹੈ। ਪਹਿਲਾਂ ਇਹ ਲੇਡੀਜ਼ ਜ਼ਿਆਦਾ 'ਚ ਹੁੰਦੀ ਸੀ, ਅੱਗੇ ਹੁਣ ਅੱਜ ਕੱਲ੍ਹ ਇਹ ਮੁੰਡਿਆਂ ਦੇ ਵਿੱਚ ਵੀ, ਯਾਨੀ ਕਿ ਜੈਂਟਸ ਦੇ ਵਿੱਚ ਵੀ ਆਉਂਦਾ ਪਈ ਹੈ।
ਜੀ।
ਸੋ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹ ਹੈ ਕੀ ਨੇ। ਸਾਡਾ ਇੱਕ ਜਿਹੜਾ ਕਲਰ ਹੈਗਾ ਸਰੀਰ ਦਾ ਰੰਗ ਕੀ ਹੋਣਾ ਹੈ, ਉਹ ਉਹਦੇ 'ਚ ਮੈਲੇਨਿਨ ਨਾਂ ਦਾ ਇੱਕ ਹਾਰਮੋਨ ਜਿਹੜਾ ਇਹ ਅਗਰ ਕਿਸੇ ਦੇ ਵਿੱਚ ਕਿਸੇ ਭਾਗ ਦੇ ਵਿੱਚ ਵੱਧ ਜਾਏ ਤੇ ਉੱਥੋਂ ਦੀ ਜਿਹੜੀ ਸਕਿਨ ਹੈ ਉਹ ਡਾਰਕ ਹੋ ਜਾਂਦੀ ਹੈ ਤੇ ਬਾਕੀ ਸਕਿਨ ਨਾਲੋਂ ਅਲੱਗ ਲੱਗਦੀ ਹੈ ਫਿਰ ਉਹ। ਹੁਣ ਇਹ ਜਿੱਥੇ ਧੱਬਾ ਬਣਨਾ ਆ, ਇਹਦੇ ਪਿੱਛੇ ਕਾਰਨ ਬਹੁਤ ਸਾਰੇ ਨੇ। ਇੱਕ ਤਾਂ ਦੇਖੋ, ਇੱਕ ਸਰੀਰ ਦਾ ਅੰਗ ਜਿਹੜਾ ਅੱਜ ਵੀ 24 ਘੰਟੇ ਨੰਗਾ ਰਹਿੰਦਾ ਹੈ, ਉਹ ਕਿਹੜਾ ਹੈ?
ਚਿਹਰਾ।
ਚਿਹਰਾ।
ਜੀ।
ਬਾਕੀ ਸਰੀਰ 'ਚ ਅਸੀਂ ਢੱਕ ਲੈਂਦੇ ਹਾਂ। ਇਸ ਕਰਕੇ ਚਾਹੇ ਉਹ ਬਾਹਰ ਦਾ ਪ੍ਰਦੂਸ਼ਣ ਹੈ, ਚਾਹੇ ਧੁੱਪ ਹੈ, ਧੂਲ ਮਿੱਟੀ, ਸਾਰਾ ਹੀ ਇਹਨੇ ਚੱਲਣਾ ਹੁੰਦਾ ਹੈ।
ਜੀ।
ਹਾਂਜੀ, ਸੋ ਇਸ ਕਰਕੇ ਇਹਦੇ ਉੱਤੇ ਜਿਹੜੇ ਇਹ ਇਫੈਕਟ ਨੇ ਇਹ ਜਲਦੀ ਲੱਗ ਜਾਂਦੇ ਨੇ। ਸੋ ਕਾਰਨ ਬਹੁਤ ਸਾਰੇ ਨੇ ਇਹਦੇ ਪਿੱਛੇ ਅਲੱਗ-ਅਲੱਗ ਜਿਹੜੇ ਨੇ। ਇੱਕ ਤਾਂ ਤੇਜ਼ ਧੁੱਪ ਦੇ ਵਿੱਚ ਜਾਓਗੇ ਤੇ ਉਹ ਜਿਹੜਾ ਮੈਲੇਨਿਨ ਨਾਂ ਦਾ ਹਾਰਮੋਨ ਵੱਧ ਜਾਣਾ ਹੈ ਤੇ ਇਹ ਉਹਦੇ ਕਰਕੇ ਚਿਹਰਾ ਕਾਲਾ ਹੋ ਜਾਣਾ ਹੈ।
ਜੀ।
ਠੀਕ ਹੈ। ਦੂਸਰਾ ਕਾਰਨ ਹੈਗਾ ਹਾਰਮੋਨ ਦਾ ਤਬਦੀਲੀ ਹੋਣਾ। ਲੇਡੀਜ਼ ਵਿੱਚ ਖਾਸ ਕਰਕੇ ਜਦੋਂ ਆਉਂਦੀਆਂ ਨੇ, ਡੇਟ ਆਉਂਦੀ ਹੈ, ਤੇ ਜਾਂ ਫਿਰ ਜਦੋਂ ਇਹਨਾਂ ਦੇ ਵਿੱਚ ਪ੍ਰੈਗਨੈਂਸੀ ਦਾ ਟਾਈਮ ਹੁੰਦਾ ਆ ਜਾਂ ਮਾਂ ਬੱਚੇ ਨੂੰ ਦੁੱਧ ਪਿਆ ਰਹੀ ਹੁੰਦੀ ਹੈ, ਉਦੋਂ ਉਹਦੇ ਹਾਰਮੋਨ ਦੇ ਵਿੱਚ ਕਾਫੀ ਸਾਰੀਆਂ ਤਬਦੀਲੀਆਂ ਹੁੰਦੀਆਂ ਨੇ ਤੇ ਉਹਨਾਂ ਕਰਕੇ ਵੀ ਇਹ ਗੜਬੜੀਆਂ ਹੋ ਜਾਂਦੀਆਂ ਨੇ।
ਜੀ।
ਫਿਰ ਪੋਸ਼ਣ ਦੀ ਘਾਟ ਇੱਕ ਅਲੱਗ ਇਹਦੇ ਵਾਸਤੇ ਕਾਰਨ ਬਣਦੀ ਹੈ, ਕਿਉਂਕਿ ਅਗਰ ਖਾਣੇ ਦੇ ਵਿੱਚ ਪ੍ਰੋਟੀਨ ਦੀ ਕਮੀ ਹੈ, ਵਿਟਾਮਿਨ B12 ਦੀ ਕਮੀ ਹੈ ਜਾਂ ਫਿਰ ਵਿਟਾਮਿਨ C ਦੀ ਕਮੀ ਹੈ, ਤੇ ਇਹ ਵੀ ਇਹਨਾਂ ਪਿਗਮੈਂਟਸ ਦਾ ਇੱਕ ਵੱਡਾ ਕਾਰਨ ਬਣਦੀ ਹੈ।
ਜੀ।
ਇੱਕ ਹੋਰ ਵੱਡਾ ਕਾਰਨ ਜਿਹੜਾ ਆਇਰਨ ਹੈ, ਇਹਦੀ ਘਾਟ ਵੀ ਇਹਨੂੰ ਬਣਨ ਦੇ ਵਿੱਚ ਬਹੁਤ ਜ਼ਿਆਦਾ ਇੱਕ ਯੋਗਦਾਨ ਹੈ ਇਹਨਾਂ ਦਾ। ਫਿਰ ਜਿਹੜਾ ਅਗਲਾ ਕਾਰਨ ਹੈ, ਉਹ ਬਾਹਰ ਦੀ ਪੋਲਿਊਸ਼ਨ ਤੇ ਹੈ ਹੀ ਹੈ।
ਜੀ।
ਅਗਰ ਤੁਸੀਂ ਜ਼ਿਆਦਾ ਪੋਲੂਸ਼ਿਤ ਏਰੀਆ ਦੇ ਵਿੱਚ ਰਹਿ ਰਹੇ ਹੋ, ਜਿੱਥੇ ਧੂੰਆਂ, ਧੂੜ, ਮਿੱਟੀ ਜ਼ਿਆਦਾ ਹੈ, ਤੇ ਇਹ ਵੀ ਫਿਰ ਸਕਿਨ ਨੂੰ ਜ਼ਿਆਦਾ ਡੈਮੇਜ ਕਰਦਾ ਹੈ ਤੇ ਇਹ ਵੀ ਇੱਕ ਅਲੱਗ ਕਾਰਨ ਇਹਦਾ ਬਣ ਜਾਂਦਾ ਹੈ।
ਜੀ।
ਸੋ ਇਸ ਤਰ੍ਹਾਂ ਕਰਕੇ ਬਹੁਤ ਸਾਰੇ ਕਾਰਨ ਹੈ। ਪਾਣੀ ਘੱਟ ਪੀਣਾ ਵੀ ਇੱਕ ਕਾਰਨ ਬਣ ਜਾਂਦਾ ਹੈ। ਫਿਰ ਏਜਿੰਗ ਜਿਹੜੀ ਹੈ, ਕਿਉਂਕਿ ਜਿਉਂ ਜਿਉਂ ਉਮਰ ਵੱਧਦੀ ਹੈ ਤੇ ਸਾਡੇ ਸਕਿਨ ਦੀ ਜਿਹੜੀ ਰਿਪੇਅਰਿੰਗ ਹੈਗੀ ਆ, ਉਹ ਸਪੀਡ ਘਟਣ ਲੱਗ ਪੈਂਦੀ ਹੈ।
ਜੀ।
ਉਹ ਵੀ ਇੱਕ ਕਾਰਨ ਬਣ ਸਕਦੀ ਹੈ। ਸੋ ਇਹ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਸਮੱਸਿਆ ਬਣਦੀ ਹੈ।
ਜੀ। ਸੋ ਦੋਸਤੋ, ਇਹਦੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਦੋਸਤ ਪਹਿਲਾਂ ਤੋਂ ਹੀ ਸਾਡੇ ਨਾਲ ਜੁੜੇ ਹੋਏ ਨੇ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣ, ਕਿਉਂਕਿ ਤੁਹਾਡੇ ਲਾਈਕ ਤੇ ਸ਼ੇਅਰ ਦੇ ਨਾਲ ਇਹ ਜਾਣਕਾਰੀਆਂ ਜ਼ਿਆਦਾ ਲੋਕਾਂ ਤੱਕ ਪਹੁੰਚਦੀਆਂ ਹਨ। ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਹਨਾਂ ਨੂੰ ਕੁਦਰਤੀ ਤਰੀਕੇ ਨਾਲ ਘਰ ਵਿੱਚ ਹੀ ਕਿਵੇਂ ਠੀਕ ਕੀਤਾ ਜਾ ਸਕਦਾ ਹੈ?
ਜੀ, ਮੈਂ ਅਕਸਰ ਕਹਿੰਦਾ ਕਿ ਕਾਰਨ ਦੇ ਪਿੱਛੇ ਹੀ ਨਿਵਾਰਨ ਛੁਪਿਆ ਹੋਇਆ ਹੈ।
ਜੀ।
ਕਿਉਂਕਿ ਚਿਹਰਾ ਇਹ ਹਮੇਸ਼ਾ ਨੰਗਾ ਤੇ ਰਹਿਣਾ ਹੈ ਤੇ ਇਹਦੇ ਪਿੱਛੇ ਦੇ ਜਿਹੜੇ ਕਾਰਨ ਨੇ, ਉਹਨਾਂ ਨੂੰ ਤੁਸੀਂ ਕੰਟਰੋਲ ਕਰਕੇ ਇਸ ਸਮੱਸਿਆ ਨੂੰ ਠੀਕ ਕਰ ਸਕਦੇ ਹੋ।
ਜੀ।
ਅਕਸਰ ਦੇਖਿਆ ਜਾਂਦਾ ਕਿ ਬਹੁਤ ਸਾਰੇ ਟਰੀਟਮੈਂਟ ਜਾਂ ਮੈਡੀਸਨ ਲੈ ਕੇ ਉਹ ਜਦ ਤੱਕ ਤੇ ਕੋਈ ਮੈਡੀਸਨ ਲੈਂਦੇ, ਓਨਾ ਚਿਰ ਥੋੜ੍ਹਾ ਛੁਪਦੀਆਂ, ਉਹਨਾਂ ਫਿਰ ਜਦੋਂ ਛੱਡਦੇ, ਫਿਰ ਉੱਥੇ ਦੀ ਉੱਥੇ ਆ ਜਾਂਦੀ।
ਜੀ।
ਜਾਂ ਤਰ੍ਹਾਂ ਤਰ੍ਹਾਂ ਦੀਆਂ ਕੈਮੀਕਲ ਵਾਲੀਆਂ ਕਰੀਮਾਂ ਲਾ ਲਾ ਕੇ ਉਹ ਸਗੋਂ ਸਕਿਨ ਦਾ ਸੱਤਿਆਨਾਸ਼ ਹੋ ਜਾਂਦਾ।
ਜੀ।
ਸੋ ਐਸੀਆਂ ਚੀਜ਼ਾਂ ਦੇ ਵਿੱਚ ਨਾ ਜਾ ਕੇ ਅਗਰ ਇਸ ਨੂੰ, ਇਹਦੇ ਕਾਰਨ ਜਿਹੜੇ ਉਹਨਾਂ ਨੂੰ ਅਸੀਂ ਕੰਟਰੋਲ ਕਰ ਲਈਏ ਤੇ ਬੜੀ ਆਸਾਨੀ ਨਾਲ ਇਹਨਾਂ ਨੂੰ ਠੀਕ ਕੀਤਾ ਜਾ ਸਕਦਾ ਹੈ।
ਜੀ।
ਸੋ ਪਹਿਲਾਂ ਤਾਂ ਮੈਂ ਕਹਾਂਗਾ ਕਿ ਹੁਣ ਤੁਹਾਡਾ ਜਿਹੜੇ ਸੈੱਲ ਨੇ, ਇਹਨਾਂ ਨੇ ਸਿਹਤਮੰਦ ਹੋਣ ਵਾਸਤੇ ਕੀ ਚਾਹੀਦਾ? ਪੋਸ਼ਣ।
ਜੀ।
ਜਿਨ੍ਹਾਂ ਨੂੰ ਵੀ ਇਹ ਸਮੱਸਿਆ ਹੈਗੀ ਹੈ, ਉਹ ਧਿਆਨ ਕਰਨ ਕਿ ਮੇਰੇ ਖਾਣੇ 'ਚ ਕੀ ਪ੍ਰੋਟੀਨ ਪੂਰਾ ਹੈਗਾ, ਮੈਂ ਵਿਟਾਮਿਨ ਸਹੀ ਮਾਤਰਾ 'ਚ ਲੈ ਰਿਹਾ, ਮੈਂ ਮਿਨਰਲਸ ਜਿਨ੍ਹਾਂ 'ਚ ਆਇਰਨ ਵੀ ਸ਼ਾਮਿਲ ਹੈ, ਉਹ ਮੈਂ ਸਹੀ ਮਾਤਰਾ 'ਚ ਲੈ ਰਿਹਾ।
ਜੀ।
ਠੀਕ ਹੈ, ਕਿਉਂਕਿ ਅਕਸਰ ਇਹ ਵੱਡੀ ਇੱਕ ਸਮੱਸਿਆ ਬਣ ਚੁੱਕੀ ਹੈ ਕਿ ਅੱਜ ਹਰ ਘਰ ਦੇ ਵਿੱਚ ਜਿਹੜਾ ਖਾਣਾ ਬਣ ਰਿਹਾ, ਉੱਥੇ ਅਸੀਂ ਟੇਸਟ ਦੇ ਉੱਤੇ ਧਿਆਨ ਦੇ ਰਹੇ ਹਾਂ, ਪੋਸ਼ਣ ਦੇ ਉੱਤੇ ਧਿਆਨ ਬਹੁਤ ਘੱਟ ਹੈਗਾ।
ਬਿਲਕੁਲ ਨਹੀਂ ਹੈਗਾ।
ਤੇ ਜਦੋਂ ਅਸੀਂ ਪੋਸ਼ਣ ਨੂੰ ਨੈਗਲੈਕਟ ਕਰੀ ਜਾ ਰਹੇ ਹਾਂ, ਆਫਟਰ ਆਲ ਤੇ ਸਰੀਰ ਨੇ ਪੋਸ਼ਣ ਮੰਗਣਾ।
ਜੀ ਬਿਲਕੁਲ।
ਤੇ ਜਦੋਂ ਵੀ ਇਹਨਾਂ ਤੱਤਾਂ ਦੀ ਘਾਟ ਜੇ ਸਰੀਰ 'ਚ ਰਹੇਗੀ ਤੇ ਸੈੱਲ ਕਮਜ਼ੋਰ ਬਣਨੇ ਹੀ ਬਣਨੇ ਨੇ। ਤੇ ਜਦੋਂ ਸੈੱਲ ਕਮਜ਼ੋਰ ਨੇ ਤੇ ਇਹਨਾਂ ਉੱਤੇ ਬਾਹਰ ਹੁਣ ਧੂਲ ਮਿੱਟੀ ਧੁੱਪ ਤੇ ਪੈਣੀ ਹੈ, ਤੇ ਚਿਹਰਾ ਤੁਸੀਂ 24 ਘੰਟੇ ਢੱਕ ਕੇ ਤਾਂ ਰੱਖ ਨਹੀਂ ਸਕਦੇ। ਹਾਂਜੀ, ਤੇ ਫੇਰ ਇਹਦੇ ਉੱਤੇ ਇਹ ਸਮੱਸਿਆ ਬਣ ਜਾਣੀ ਹੈ। ਸੋ ਜਿਹੜਾ ਪਹਿਲਾ ਰੀਜ਼ਨ ਹੈਗਾ ਕਿ ਆਪਣੇ ਖਾਣੇ ਨੂੰ ਸਹੀ ਕਰੀਏ। ਲੇਡੀਜ਼ ਦੇ ਵਿੱਚ ਖਾਸ ਕਰਕੇ ਪ੍ਰੈਗਨੈਂਸੀ ਦੇ ਦੌਰਾਨ ਜਾਂ ਜਦੋਂ ਮਾਂ ਦੁੱਧ ਪਿਆਉਂਦੀ ਹੈ ਬੱਚੇ ਨੂੰ, ਉਦੋਂ ਇਹ ਸਮੱਸਿਆਵਾਂ ਵੱਧ ਜਾਂਦੀਆਂ। ਵਧਣ ਦਾ ਕਾਰਨ ਵੀ ਇਹੀ ਪੋਸ਼ਣ ਦੀ ਘਾਟ ਹੀ ਹੈ। ਕਿਉਂਕਿ ਉਦੋਂ ਪੋਸ਼ਣ ਬੱਚਾ ਵੀ ਲੈ ਰਿਹਾ, ਜੇ ਗਰਭ 'ਚ ਪਲ ਰਿਹਾ ਤਾਂ ਵੀ ਬੱਚਾ ਪੋਸ਼ਣ ਲੈ ਰਿਹਾ। ਹੁਣ ਮਾਂ ਨੇ ਆਪਣਾ ਵੀ ਪੂਰਾ ਰੱਖਣਾ, ਬੱਚੇ ਦਾ ਵੀ ਪੂਰਾ ਕਰਨਾ। ਤੇ ਜੇ ਇੱਕ ਮਾਂ ਦੁੱਧ ਪਿਆ ਰਹੀ ਹੈ ਬੱਚੇ ਨੂੰ, ਤੇ ਤਾਂ ਵੀ ਉਹ ਬੱਚੇ ਵਾਸਤੇ ਵੀ ਨਿਊਟ੍ਰੀਸ਼ਨ ਜਾ ਰਿਹਾ ਤੇ ਉਹ ਮਾਂ ਦੇ ਵਿੱਚੋਂ ਹੀ ਜਾ ਰਿਹਾ।
ਜੀ ਬਿਲਕੁਲ।
ਇੱਕ ਭਾਂਡੇ ਵਿੱਚੋਂ ਤੁਸੀਂ ਕੋਈ ਚੀਜ਼ ਕੱਢੀ ਜਾਂਦੇ ਹੋ, ਵਿੱਚ ਜੋ ਵੀ ਹੈ ਉਹਨੂੰ ਕੱਢੀ ਜਾਂਦੇ ਹੋ, ਲੇਕਿਨ ਉਹਨੂੰ ਫਿਰ ਹੋਰ ਪਾਉਂਦੇ ਨਹੀਂ ਉਹਦੇ ਵਿੱਚ, ਉੱਥੇ ਤੇ ਘਟਣਾ ਹੀ ਹੈ।
ਜੀ ਬਿਲਕੁਲ।
ਇਸ ਕਰਕੇ ਇਹਨਾਂ ਕੰਡੀਸ਼ਨ ਦੇ ਵਿੱਚ ਇਹ ਸਮੱਸਿਆਵਾਂ ਜ਼ਿਆਦਾ ਵੱਧ ਜਾਂਦੀਆਂ ਨੇ। ਸੋ ਸਭ ਤੋਂ ਪਹਿਲਾਂ ਜਿਹੜਾ ਧਿਆਨ ਦੇਣ ਦੀ ਲੋੜ ਹੈ, ਉਹ ਪੋਸ਼ਣ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਸਹੀ ਖਾਣਾ ਜਿਹੜਾ ਉਹ ਲਈਏ, ਜਿਹਦੇ 'ਚ ਪ੍ਰੋਟੀਨ, ਔਰ ਉਹ ਪ੍ਰੋਟੀਨ ਦੇ ਵਿੱਚ ਵੀ ਨੌ ਸਾਰੇ ਅਸੈਂਸ਼ੀਅਲ ਜਿਹੜੇ ਅਮੀਨੋ ਐਸਿਡ ਉਹ ਸਹੀ ਹੋਣ। ਤੇ ਇੱਧਰ ਜਿਹੜੇ ਜ਼ਰੂਰੀ ਵਿਟਾਮਿਨ ਮਿਨਰਲ ਨੇ, ਵਿਟਾਮਿਨ ਸੀ ਹੋ ਗਿਆ, ਵਿਟਾਮਿਨ ਈ ਹੋ ਗਿਆ, ਜਾਂ ਸਾਰੇ ਵਿਟਾਮਿਨ ਜਿਹੜੇ ਸਾਨੂੰ ਚਾਹੀਦੇ ਨੇ, ਤੇ 13 ਤਰ੍ਹਾਂ ਦੇ ਵਿਟਾਮਿਨ ਜਿਹੜੇ ਹੈਗੇ ਨੇ, ਸਾਰੇ ਸਹੀ ਮਾਤਰਾ 'ਚ ਅਸੀਂ ਲੈ ਰਹੇ ਹੋਈਏ, ਮਿਨਰਲ ਸਾਰੇ ਦੇ ਸਾਰੇ ਮਿਲ ਰਹੇ ਹੋਣ। ਤੇ ਉਹਦੇ ਵਾਸਤੇ ਕਰਨਾ ਇਹ ਹੁੰਦਾ ਹੈ ਕਿ ਅਸੀਂ ਅਗਰ ਫਲਾਂ ਸਬਜ਼ੀਆਂ ਨੂੰ ਆਪਣੇ ਖਾਣੇ 'ਚ ਜ਼ਿਆਦਾ ਤਰਜੀਹ ਦੇ ਦਈਏ, ਨਟਸ ਨੂੰ ਜ਼ਿਆਦਾ, ਆਇਲ ਸੀਡਸ ਨੂੰ, ਅਗਰ ਇਹਨਾਂ ਨੂੰ ਅਸੀਂ ਜ਼ਿਆਦਾ ਮਾਤਰਾ 'ਚ ਕਰ ਲਈਏ ਖਾਣੇ ਦੇ ਵਿੱਚ, ਤੇ ਇਹ ਸਾਨੂੰ ਆਸਾਨੀ ਨਾਲ ਇਹ ਸਾਰੇ ਨਿਊਟ੍ਰੀਐਂਟ ਜਿਹੜੇ ਨੇ ਮਿਲ ਜਾਂਦੇ ਨੇ। ਸੋ ਪਹਿਲਾ ਕੰਮ ਤੇ ਇਹ ਇਸ 'ਤੇ ਕਰਨ ਦੀ ਲੋੜ ਹੈ, ਪੋਸ਼ਣ ਨੂੰ ਸੁਧਾਰਨਾ, ਤਾਂ ਕਿ ਪਿੱਛੇ ਤੁਹਾਡੇ ਸੈੱਲ ਦਾ ਨਿਰਮਾਣ ਜਿਹੜਾ ਉਹ ਠੀਕ ਹੋਵੇ। ਉਹਦੇ ਨਾਲ ਕੀ ਹੋਣਾ ਹੈ ਕਿ ਜਦੋਂ ਹੁਣ ਉਮਰ ਵਧੇਗੀ ਤੇ ਤਾਂ ਵੀ ਤੁਹਾਡਾ ਅਗਰ ਪੋਸ਼ਣ ਸਹੀ ਹੈ ਤੇ ਸੈੱਲ ਦਾ ਨਿਰਮਾਣ, ਉਹਦੀ ਸਪੀਡ ਜਿਹੜੀ ਹੈ ਉਹ ਇੰਨੀ ਛੇਤੀ ਨਹੀਂ ਘਟੇਗੀ ਜਿੰਨੀ ਛੇਤੀ ਅੱਜ ਘਟ ਰਹੀ ਹੈ, ਤੇ ਤੁਹਾਨੂੰ ਲੰਮੇ ਸਮੇਂ ਤੱਕ ਉਹ ਵਧੀਆ ਸਕਿਨ ਜਿਹੜੀ ਉਹ ਮਿਲੀ ਰਹਿਣੀ ਹੈ। ਦੂਸਰਾ ਜਿਹੜਾ ਹੈ ਕਿ ਅਸੀਂ ਜਦੋਂ ਬਾਹਰ ਜਾਂਦੇ ਹਾਂ, ਖਾਸ ਕਰ ਧੁੱਪ 'ਚ ਜਾਂਦੇ ਹਾਂ, ਤੇ ਜੇ ਤੇਜ਼ ਧੁੱਪ ਹੈ ਤੇ ਉੱਥੇ ਜਾ ਰਹੇ ਹਾਂ ਬਾਹਰ, ਤੇ ਬਈ ਉਹਦਾ ਇਫੈਕਟ ਆਉਣਾ ਆ, ਉਹ ਸਕਿਨ ਨੂੰ ਬਰਨ ਕਰ ਸਕਦੀ ਹੈ, ਸੈੱਲ ਦੇ ਪਿੱਛੇ ਨੁਕਸਾਨ ਹੋ ਸਕਦਾ ਹੈ। ਤੇ ਜਦੋਂ ਬਾਹਰ ਨਿਕਲਣਾ ਹੈ ਉਦੋਂ ਕੋਈ ਚੰਗੀ ਸਨਸਕਰੀਨ ਜਿਹੜਾ ਲੋਸ਼ਨ ਆਉਂਦਾ ਹੈ, ਕੋਈ SPF 13 ਤੱਕ ਜਿਹੜਾ, 30 ਤੱਕ ਜਿਹੜਾ, ਉਹ ਅਸੀਂ ਸਕਿਨ 'ਤੇ ਅਪਲਾਈ ਕਰ ਲਈਏ ਬਾਹਰ ਨਿਕਲਣ ਤੋਂ 10-15 ਮਿੰਟ ਪਹਿਲੇ। ਤੇ ਇਹਨਾਂ ਚੀਜ਼ਾਂ ਦਾ ਵੀ ਪੋਲਿਊਸ਼ਨ ਜਿਹੜਾ ਹੈ, ਇਹ ਇਫੈਕਟ ਸੂਰਜ ਦਾ, ਖਾਸ ਕਰਕੇ ਧੁੱਪ ਦਾ ਜਿਹੜਾ ਉਹ ਘੱਟ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇ ਅਸੀਂ ਬਾਹਰ ਜਾਣਾ ਹੈ ਤੇ ਉਹਦੇ ਵਾਸਤੇ ਜਦ ਵੀ ਕੋਈ ਕਰੀਮ ਚੁਣਨੀ ਹੈ ਤੇ ਉਹ ਅਸੀਂ ਇਹ ਦੇਖੀਏ ਕਿ ਉਹਦੇ 'ਚ ਕੋਈ ਹਾਰਮਫੁਲ ਕੈਮੀਕਲ ਨਾ ਹੋਵੇ ਤੇ ਉਹ ਆਇਲ ਬੇਸਡ ਨਾ ਹੋਵੇ, ਬਲਕਿ ਉਹ ਵਾਟਰ ਬੇਸਡ ਹੋਵੇ।
ਜੀ।
ਤੇ ਐਸੀਆਂ ਕਰੀਮਾਂ ਜਿਹੜੀਆਂ ਨੇ, ਉਹ ਤੁਸੀਂ ਜਦੋਂ ਵਾਟਰ ਨੂੰ ਜਿਹੜੀਆਂ ਅਟਰੈਕਟ ਕਰਦੀਆਂ ਨੇ ਤੇ ਚਿਹਰੇ ਦੇ ਉੱਤੇ ਇੱਕ ਨਮੀ ਬਣਾ ਕੇ ਰੱਖਦੀਆਂ, ਜਿਹਦੇ ਕਰਕੇ ਬਾਹਰ ਦੀਆਂ ਖੁਸ਼ਕ ਹਵਾਵਾਂ ਦਾ ਜਾਂ ਜਿਹੜਾ ਪੋਲਿਊਸ਼ਨ ਦਾ ਅਸਰ ਹੈ, ਉਹ ਬਹੁਤ ਜ਼ਿਆਦਾ ਘੱਟ ਜਾਂਦਾ।
ਜੀ।
ਸੋ ਇਹ ਵੀ ਜਿਹੜਾ ਕਾਰਨ ਹੈ, ਤੁਸੀਂ ਖਤਮ ਕਰੋਗੇ ਤੇ ਠੀਕ ਹੋਏਗਾ। ਸੋ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਲਗਾਤਾਰ ਜਿਨ੍ਹਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਜਿਹੜਾ ਕਾਰਨ ਬਣਦਾ ਹੈ।
ਜੀ।
ਹੁਣ ਜਿਹੜੇ ਪਿਗਮੈਂਟ ਹੋ ਚੁੱਕੇ ਨੇ, ਉਹਨਾਂ ਨੂੰ ਅਗਰ ਠੀਕ ਕਰਨਾ ਹੈ ਤੇ ਕੁਝ ਘਰੇਲੂ ਨੁਸਖੇ ਨੇ ਜਿਨ੍ਹਾਂ ਨੂੰ ਅਪਲਾਈ ਕੀਤਾ ਜਾ ਸਕਦਾ ਹੈ।
ਜੀ।
ਹਾਂਜੀ, ਇੱਕ ਤਾਂ ਹੈਗਾ ਜਿਹੜੇ ਸੰਤਰੇ ਦੇ ਛਿਲਕੇ ਨੇ, ਇਹਨਾਂ ਨੂੰ ਅਗਰ ਮਿਕਸੀ 'ਚ ਗ੍ਰਾਈਂਡ ਕਰਕੇ ਇਹਨੂੰ ਪੀਹ ਲਿਆ ਜਾਏ ਜਾਂ ਵੈਸੇ ਇਹਨੂੰ ਰਗੜ ਲਿਆ ਜਾਏ ਚੰਗੀ ਤਰ੍ਹਾਂ, ਤੇ ਫਿਰ ਉਹਦਾ ਇੱਕ ਮਾਸਕ ਬਣਾ ਕੇ ਇਹ ਚਿਹਰੇ ਦੇ ਉੱਤੇ ਅਪਲਾਈ ਕਰੋ ਤੇ ਉਹਨੂੰ ਅੱਧਾ ਘੰਟਾ ਚਿਹਰੇ ਦੇ ਉੱਤੇ ਰੱਖਣ ਤੋਂ ਬਾਅਦ ਉਹਨੂੰ ਧੋ ਦਿਓ।
ਜੀ।
ਠੀਕ ਹੈ। ਤੇ ਕਿਉਂਕਿ ਇਹ ਜਿਹੜਾ ਸੰਤਰੇ ਦਾ ਛਿਲਕਾ ਹੈ, ਵਿਟਾਮਿਨ ਸੀ ਦਾ ਬੜਾ ਅੱਛਾ ਸੋਰਸ ਹੈ ਤੇ ਵਿਟਾਮਿਨ ਸੀ ਇੱਕ ਪ੍ਰੋਟੈਕਟਿਵ ਵਿਟਾਮਿਨ ਹੈ।
ਜੀ।
ਸੋ ਇਹ ਤੁਹਾਨੂੰ ਬਾਹਰੋਂ ਸਕਿਨ ਨੂੰ ਪ੍ਰੋਟੈਕਟ ਕਰਕੇ ਜਲਦੀ ਠੀਕ ਹੋਣ ਦੇ ਵਿੱਚ ਇਹਨਾਂ ਨੂੰ ਮਦਦ ਕਰਦਾ ਹੈ।
ਜੀ।
ਫਿਰ ਇਸ ਦੇ ਨਾਲ ਨਾਲ ਤੁਸੀਂ ਜਿਹੜਾ ਸ਼ਹਿਦ ਔਰ ਨਿੰਬੂ ਦਾ ਰਸ, ਇਹ ਵੀ ਮਾਸਕ ਦੇ ਤੌਰ ਤੇ ਇਸਤੇਮਾਲ ਕਰ ਸਕਦੇ ਹੋ, ਠੀਕ ਹੈ। ਜਾਂ ਫਿਰ ਜਿਹੜਾ ਆਲੂ ਹੈ, ਆਲੂ ਨੂੰ ਕੱਦੂਕਸ ਕਰ ਲਓ ਤੇ ਉਹਦਾ ਪਾਣੀ ਨਿਚੋੜ ਕੇ ਕੱਢ ਲਓ ਤੇ ਕਾਟਨ ਦੀ ਮਦਦ ਨਾਲ ਉਹ ਆਲੂ ਦਾ ਪਾਣੀ ਜਿਹੜਾ ਹੈ, ਉਹ ਵੀ ਇਹਨਾਂ ਪਿਗਮੈਂਟਸ ਨੂੰ ਠੀਕ ਕਰਨ ਦੇ ਵਿੱਚ ਬੜੀ ਛੇਤੀ ਮਦਦ ਕਰਦਾ।
ਜੀ।
ਸੋ ਉਹ ਲਾ ਕੇ ਆਲੂ ਦਾ ਪਾਣੀ ਤੇ ਉਹ ਵੀ ਬਸ ਅੱਧਾ ਘੰਟਾ ਰੁਕੋ ਤੇ ਉਸ ਤੋਂ ਬਾਅਦ ਠੰਡੇ ਪਾਣੀ ਨਾਲ ਹੀ, ਨਾਰਮਲ ਪਾਣੀ ਨਾਲ ਚਿਹਰੇ ਨੂੰ ਧੋ ਲਓ।
ਜੀ।
ਸੋ ਇਹ ਨੈਕਸਟ ਜਿਹੜਾ ਹੈ ਕਿ ਆਪਣੀ ਸਕਿਨ ਦਾ, ਜਿਹੜੀ ਫੇਸ ਸਕਿਨ ਦੇ ਉੱਤੇ ਧੂਲ ਮਿੱਟੀ ਵੀ ਜ਼ਿਆਦਾ ਪੈਣੀ ਹੈ ਤੇ ਇਹਨੂੰ ਅਸੀਂ ਥੋੜ੍ਹਾ ਇਹਦੀ ਪ੍ਰੋਟੈਕਸ਼ਨ ਵੱਲ ਧਿਆਨ ਦੇ ਲਈਏ ਤੇ ਇੱਕ ਚੰਗੇ ਫੇਸ ਵਾਸ਼ ਦੇ ਨਾਲ ਸਕਿਨ ਨੂੰ ਠੀਕ ਢੰਗ ਨਾਲ, ਜਿਹੜਾ ਕੈਮੀਕਲ ਬੇਸ ਨਾ ਹੋਵੇ, ਫਿਰ ਮੈਂ ਕਹਾਂਗਾ ਔਰਗੈਨਿਕ ਬਹੁਤ ਸਾਰੇ ਪ੍ਰੋਡਕਟ ਮਾਰਕੀਟ 'ਚ ਮਿਲਦੇ ਨੇ, ਅਸੀਂ ਉਹਦਾ ਇਸਤੇਮਾਲ ਕਰੀਏ ਤੇ ਸਹੀ ਢੰਗ ਨਾਲ ਚਿਹਰੇ ਨੂੰ ਧੋਈਏ ਪਹਿਲਾਂ ਤੇ ਫਿਰ ਉਹਨੂੰ ਨਰਿਸ਼ ਕਰਨ ਵਾਸਤੇ ਜਿਹੜੀ ਹੈ ਸਾਡੀਆਂ ਕੋਈ ਕਰੀਮ ਵੀ ਹੋਵੇ, ਉਹ ਵੀ ਪਲਾਂਟ ਬੇਸਡ ਹੀ ਹੋਵੇ ਤੇ ਜਿਹਦੇ ਵਿੱਚ ਚੰਗੇ ਗੁਣ ਹੋਣ ਤੇ ਜਿਹੜੀ ਸੈਲਸ ਨੂੰ ਬਾਹਰੋਂ ਪ੍ਰੋਟੈਕਟ ਕਰ ਸਕੇ, ਉਹਨੂੰ ਅਸੀਂ ਇਸਤੇਮਾਲ ਕਰ ਲਈਏ।
ਜੀ। ਜੀ।
ਸੋ ਇਹ ਕੁਛ ਤਰੀਕੇ ਨੇ ਜਿਨ੍ਹਾਂ ਨਾਲ ਇਹਨਾਂ ਨੂੰ ਅਸੀਂ ਜਲਦੀ ਠੀਕ ਕਰ ਸਕਦੇ ਹਾਂ। ਇੱਕ ਹੋਰ ਬੜੀ ਕੰਮ ਦੀ ਚੀਜ਼ ਹੈ ਜਿਹੜੀ ਸਾਨੂੰ ਪ੍ਰੋਟੈਕਟ ਕਰਨ ਦੇ ਵਿੱਚ ਮਦਦ ਕਰਦੀ ਆ, ਉਹ ਹੈਗੀ ਹੈ ਕੱਚੀ ਹਲਦੀ।
ਜੀ।
ਇਹ ਬਾਕੀ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਠੀਕ ਕਰਨ ਦੇ ਵਿੱਚ ਮਦਦ ਕਰਦੀ ਹੈ। ਕੱਚੀ ਹਲਦੀ ਨੂੰ ਅਗਰ ਤੁਸੀਂ ਇੱਕ ਜਿਹੜਾ ਪਹਿਲਾ ਪੋਰ ਹੈ ਉਂਗਲੀ ਦਾ, ਇਹ ਪੋਟੇ ਦੇ ਬਰਾਬਰ ਉਹਦਾ ਪੀਸ ਲੈ ਕੇ ਤੇ ਉਹਦੇ ਵਿੱਚ 3 ਤੋਂ 4 ਕਾਲੀਆਂ ਮਿਰਚਾਂ, ਇਹਨਾਂ ਨੂੰ ਇਕੱਠਾ ਹੀ ਮਿਲਾ ਕੇ ਕੁੱਟ ਲੈਣਾ ਤੇ ਕੁੱਟ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਤੇ 2 ਕੱਪ ਪਾਣੀ ਦੇ ਵਿੱਚ ਰਿੰਨ ਲੈਣੀ ਹੈ।
ਜੀ। ਜੀ।
ਹਾਂਜੀ, ਤੇ ਰਿੰਨ ਕੇ ਤੇ ਜਦੋਂ 1 ਕੱਪ ਰਹਿ ਜਾਂਦਾ ਪਾਣੀ ਤੇ ਇਹ ਉਹ ਛਾਣ ਕੇ ਤੇ ਉਹ ਸੌਣ ਤੋਂ ਲਗਭਗ ਅੱਧਾ ਘੰਟਾ ਪਹਿਲਾਂ ਉਹ ਪਾਣੀ ਲੈਣਾ ਚਾਹੀਦਾ।
ਜੀ।
ਇਹ ਜਿੱਥੇ ਜਿੱਥੇ ਵੀ ਸਰੀਰ ਦੇ ਵਿੱਚ ਡੈਮੇਜ ਹੋਇਆ ਹੁੰਦਾ, ਜਿਹਨੂੰ ਅਸੀਂ ਇਨਫਲੇਮੇਸ਼ਨ ਕਹਿੰਦੇ ਹਾਂ, ਉਸ ਨੂੰ ਰੋਕਣ ਦੇ ਵਿੱਚ ਵੀ ਮਦਦ ਕਰਦਾ ਤੇ ਸਾਡੀ ਸਕਿਨ ਨੂੰ, ਦੇ ਸੈੱਲ ਨੂੰ ਵੀ ਪ੍ਰੋਟੈਕਟ ਕਰਨ ਦੇ ਵਿੱਚ ਵੀ ਮਦਦ ਕਰਦਾ। ਸੋ ਇਹ ਵੀ ਠੀਕ ਕਰਨ ਦੇ ਵਿੱਚ ਕਾਫੀ ਸਹਾਇਕ ਹੈ।
ਜੀ।
ਸੋ ਇਹ ਕੁਝ ਘਰੇਲੂ ਤਰੀਕੇ ਨੇ, ਇੱਕਦਮ ਚਮਤਕਾਰ ਨਹੀਂ ਹੋਣੇ। ਜਦੋਂ ਤੁਸੀਂ ਇਹ ਸਾਰੇ ਕੰਮ ਇਕੱਠੇ ਨਾਲ ਕਰੋਗੇ, ਪਾਣੀ ਜ਼ਿਆਦਾ ਪੀਂਦੇ ਹੋ ਨਾਲ, ਠੀਕ, ਤੇ ਤੁਹਾਡੀ ਸਕਿਨ ਜਿਹੜੀ ਹੈ ਨਰਿਸ਼ ਹੁੰਦੀ ਜਾਂਦੀ ਹੈ ਤੇ ਤੁਹਾਨੂੰ ਲਗਭਗ 4 ਤੋਂ 8 ਹਫ਼ਤਿਆਂ ਦੇ ਵਿੱਚ ਵਿੱਚ ਰਿਜ਼ਲਟ ਜਿਹੜੇ ਨੇ ਉਹ ਸਾਹਮਣੇ ਦਿਖਣਾ ਸ਼ੁਰੂ ਹੋ ਜਾਂਦੇ ਨੇ।
ਜੀ।
ਤੇ ਇਸ ਤਰ੍ਹਾਂ ਅਗਰ ਕਰੋਗੇ ਤੇ ਇਹ ਪਰਮਾਨੈਂਟ ਤੁਹਾਡਾ ਟ੍ਰੀਟਮੈਂਟ ਹੋਣਾ ਹੈ।
ਜੀ।
ਤੇ ਸਾਰੀ ਜ਼ਿੰਦਗੀ ਫਿਰ ਅੱਗੇ ਡਾਈਟ ਦੇ ਵਿੱਚ ਆਪਣਾ protein, vitamin, mineral, omega 3 fatty acids ਦਾ ਧਿਆਨ ਰੱਖੋ ਤੇ ਬਾਹਰੋਂ ਪ੍ਰੋਟੈਕਟ ਕਿਵੇਂ ਰੱਖਣਾ ਹੈ, ਕੋਈ ਹਾਰਮਫੁਲ ਕੈਮੀਕਲ ਵਾਲੇ ਸਾਬਣ ਜਾਂ ਸ਼ੈਂਪੂ ਉਹਨਾਂ ਨੂੰ ਨਾ ਇਸਤੇਮਾਲ ਕਰੋ, ਕਰੀਮਾਂ ਜਿਹੜੀਆਂ ਕੈਮੀਕਲਾਂ ਵਾਲੀਆਂ ਉਹਨਾਂ ਨੂੰ ਇਸਤੇਮਾਲ ਨਾ ਕਰੋ। ਜਦ ਵੀ ਇਹ ਚੀਜ਼ਾਂ ਖਰੀਦਣੀਆਂ ਨੇ ਤੇ ਦੇਖੋ ਕਿ ਉਹ ਆਰਗੈਨਿਕ ਮਟੀਰੀਅਲ ਦੀਆਂ ਬਣੀਆਂ ਹੋਣ ਤੇ ਕੁਝ ਚੰਗੀਆਂ ਕੰਪਨੀ ਜਿਹੜੀਆਂ ਰੈਪੂਟੇਟਡ ਨੇ ਉਹਨਾਂ ਦਾ ਇਸਤੇਮਾਲ ਕਰੋ, ਜਿਹੜੀਆਂ ਸਕਿਨ ਕੇਅਰ ਦੇ ਵਿੱਚ ਆਲਰੇਡੀ ਆਪਣਾ ਨਾਮ ਕਮਾ ਚੁੱਕੀਆਂ ਨੇ।
ਜੀ।
ਹਾਂਜੀ, ਸੋ ਇਹ ਕੁਝ ਐਸੇ ਤਰੀਕੇ ਨੇ ਜਿਨ੍ਹਾਂ ਨੂੰ ਤੁਸੀਂ ਅਪਣਾ ਕੇ ਤੇ ਆਪਣੀ ਸਕਿਨ ਨੂੰ ਵਧੀਆ ਰੱਖਿਆ ਜਾ ਸਕਦਾ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਕਿਵੇਂ ਤੁਸੀਂ ਕੁਦਰਤੀ ਤਰੀਕੇ ਦੇ ਨਾਲ ਆਪਣੇ ਚਿਹਰੇ ਦੇ ਕਾਲੇ ਧੱਬੇ ਯਾਨੀ ਛਾਈਆਂ ਨੂੰ ਘਰ ਵਿੱਚ ਹੀ ਠੀਕ ਕਰ ਸਕਦੇ ਹੋ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।